ਭੁੱਖ ਬੜੀ ਲੱਗੀ ਸੀ, ਰੋਟੀ ਲੈ ਆਉਣੀ ਸੀ।
ਰੋਟੀ ਕਾਹਦੇ ਨਾਲ ਲੈ ਕੇ ਆਵਾਂ? ਸਬਜ਼ੀ ਬਣਾਈ ਸੀ ਸਵੇਰੇ ਗੋਭੀ ਦੀ, ਮੈਨੂੰ ਮਾਸਾ ਸਵਾਦ ਨਹੀਂ ਲੱਗੀ, ਮੈਂ ਸਾਰੀ ਡਸਟਬਿਨ 'ਚ ਸੁੱਟ ਆਈ ਆ।
ਜੇ ਤੈਨੂੰ ਨਹੀਂ ਸਵਾਦ ਲੱਗੀ ਸੀ ਤੇ ਮੈਨੂੰ ਦੇ ਦਿੰਦੀ, ਮੈਂ ਖਾ ਲੈਂਦਾ। ਸਾਰੀ ਸਬਜ਼ੀ ਡਸਟਬਿਨ 'ਚ ਸੁੱਟ ਆਈ ਆ। ਅੰਨ ਦੀ ਕਦਰ ਕਰੀਦੀ ਆ। ਉਹਨਾਂ ਨੂੰ ਪੁੱਛ ਜਿਨ੍ਹਾਂ ਨੂੰ ਇੱਕ ਟਾਈਮ ਦੀ ਰੋਟੀ ਨਸੀਬ ਨਹੀਂ ਹੁੰਦੀ। ਤੂੰ ਕਿਸੇ ਗਰੀਬ ਨੂੰ ਦੇ ਦਿੰਦੀ, ਕਿਸੇ ਗਰੀਬ ਦੇ ਮੂੰਹ 'ਚ ਪੈ ਜਾਂਦੀ।
ਹੁਣ ਮੈਂ ਇੱਥੇ ਗਰੀਬ ਲੱਭਦੀ ਫਿਰਾਂ?
ਜਾ, ਚਾਰ ਨਾਲ ਹੀ ਰੋਟੀ ਲਿਆ ਦੇ।
ਇਹ ਚਾਰ ਨਾ ਲਿਆ ਦੇ। ਕਿਤੇ ਇਹ ਨਹੀਂ ਆ ਵੀ ਚੱਲ ਰੈਸਟੋਰੈਂਟ 'ਚ ਖਾਣੇ ਆ ਜਾ ਕੇ। ਉੱਤੋਂ ਮੈਨੂੰ ਹੋਰ ਭਾਸ਼ਣ ਦੇਣ ਲੱਗ ਗਿਆ ਵਾ। ਇਹ ਮੇਰੀ ਜ਼ਿੰਦਗੀ ਨਰਕ ਕਰਕੇ ਰੱਖੀ ਆ। ਇੱਕ ਮੇਰੀ ਸਹੇਲੀ ਆ, ਰੋਜ਼ ਵੰਨ ਸਵੰਨੇ ਫੋਟੋਆਂ ਪਾਉਂਦੀ ਆ ਰੈਸਟੋਰੈਂਟਾਂ ਦੇ ਵਿੱਚ ਜਾ ਜਾ ਕੇ। ਮੈਨੂੰ ਲੱਗਦਾ ਕਿਤੇ ਇੱਕ ਦਿਨ ਹੀ ਹੋਊਗਾ ਜਿਸ ਦਿਨ ਉਹ ਘਰੇ ਖਾਂਦੀ ਹੋਊਗੀ, ਤੇ ਇੱਕ ਮੈਂ ਵਾਂ। ਇੱਕ ਤੇ ਮੈਂ ਬਾਜ਼ਾਰ ਜਾਣਾ ਆ, ਮੇਰੇ ਕੋਲ ਕੋਈ ਸੂਟ ਹੀ ਨਹੀਂ ਚੱਜਦਾ ਹੈਗਾ। ਦੱਸ ਮੈਂ ਕਿਹੜਾ ਸੂਟ ਪਾ ਕੇ ਜਾਵਾਂ?
ਆਹ ਕਿੱਡੇ ਸੋਹਣੇ ਤੇ ਤੇਰੇ ਕੋਲ ਸੂਟ ਆ। ਹੈਂ, ਸੂਟਾਂ ਨਾਲ ਤੇਰੀ ਸਾਰੀ ਅਲਮਾਰੀ ਭਰੀ ਪਈ ਆ।
ਆਹੋ, ਤੇ ਇਹੋ ਹੀ ਰੋਜ਼-ਰੋਜ਼ ਪਾ ਕੇ ਜਾਈ ਜਾਵਾਂ? ਇਹ ਤੇ ਕਿਸੇ ਦਿਨ ਚੁੱਕ ਕੇ ਨਾ ਮੈਂ ਬਾਹਰ ਸਿੱਟ ਦੇਣੇ ਆ ਤੇ ਮੈਂ ਨਵੇਂ ਕੱਪੜੇ ਲੈਣੇ ਆ।
ਚੀਜ਼ਾਂ ਦੀ ਕਦਰ ਕਰਿਆ ਕਰ ਸਿਮਰ, ਉਹਨਾਂ ਨੂੰ ਪੁੱਛ ਜਿਨ੍ਹਾਂ ਨੂੰ ਇੱਕ ਜੋੜੀ ਕੱਪੜਾ ਨਹੀਂ ਜੁੜਦਾ। ਤੇਰੇ ਕੋਲ ਤੇ ਫਿਰ ਅਲਮਾਰੀ ਭਰੀ ਪਈ ਸੂਟਾਂ ਦੀ।
ਬਸ ਇਹਨੇ ਇੱਥੇ ਵੀ ਭਾਸ਼ਣ ਹੀ ਦੇਣ ਲੱਗ ਜਾਣਾ। ਇੱਕ ਮੇਰੀ ਸਹੇਲੀ ਆ, ਰੋਜ਼ ਵੰਨ ਸਵੰਨੀਆਂ ਵੀਡੀਓ ਪਾਉਂਦੀ ਆ, ਕਦੀ ਜੀਨ ਪਾ ਕੇ ਤੇ ਕਦੀ ਸੂਟ ਪਾ ਕੇ। ਜ਼ਿੰਦਗੀ ਤੇ ਉਹਨਾਂ ਦੀ, ਮੇਰੀ ਤੇ ਜ਼ਿੰਦਗੀ ਨਰਕ ਹੋ ਗਈ ਆ। ਕਿੰਨੀ ਸੋਹਣੀ ਕੋਠੀ ਆ। ਸੁਖਰਾਜ, ਆ ਵੇ ਮੇਰੀ ਸਹੇਲੀ ਉਹਨਾਂ ਨੇ ਕਿੰਨੀ ਸੋਹਣੀ ਕੋਠੀ ਲਈ ਆ, ਤੇ ਆਪਾਂ ਵੀ ਲਈਏ ਇਹੋ ਜੀ।
ਹਾਂ, ਸੋਹਣੀ ਆ, ਪਰ ਆਪਣਾ ਘਰ ਵੀ ਮਾੜਾ ਨਹੀਂ ਸਿਮਰ।
ਆਹ ਕੋਈ ਘਰ ਆ? ਸਾਰੀ ਜ਼ਿੰਦਗੀ ਇਹਦੇ ਵਿੱਚ ਹੀ ਗੁਜ਼ਾਰ ਲੈਣੀ ਆ।
ਸਿਮਰ, ਸਾਨੂੰ ਤੇ ਫਿਰ ਰੱਬ ਨੇ ਛੱਤ ਦਿੱਤੀ ਆ। ਉਹਨਾਂ ਵੱਲ ਉਹਨਾਂ ਲੋਕਾਂ ਵੱਲ ਵੇਖ ਜਿਹੜੇ ਰਾਤ ਸੜਕਾਂ ਤੇ ਸੌਂਦੇ ਆ। ਹੈਂ, ਕਿਸੇ ਦਾ ਪੱਕਾ ਵੇਖ ਕੇ ਆਪਣਾ ਕੱਚਾ ਘਰ ਨਹੀਂ ਢਾਈਦਾ ਹੁੰਦਾ।
ਹੂੰ, ਤੁਸੀਂ ਤੇ ਬਸ ਇਹੋ ਹੀ ਭਾਸ਼ਣ ਦੇਣੇ ਹੁੰਦੇ ਆ। ਇੱਕ ਜ਼ਿੰਦਗੀ ਮੇਰੀ ਸਹੇਲੀ ਦੀ ਜਿਹੜੀ ਮਹਿਲਾਂ 'ਚ ਗੁਜ਼ਾਰਦੀ ਆ, ਤੇ ਇੱਕ ਮੇਰੀ ਨਰਕ ਵਾਲੀ। ਇੱਥੇ ਹੀ ਬਹਿ ਕੇ ਖਾ ਲੈਂਦੀ ਆ। ਵਾਹਿਗੁਰੂ ਬਾਬਾ ਜੀ। ਨੀ ਤੂੰ ਅੰਦਰ ਆ ਕੇ ਇੱਥੇ ਕਿੱਦਾਂ ਬਹਿ ਗਈ ਆ? ਤੈਨੂੰ ਕਿਹਨੇ ਕਿਹਾ ਇੱਥੇ ਬੈਠਣ ਨੂੰ? ਭੈਣੇ, ਖਾ ਲੈਂਦੇ, ਬਾਹਰ ਨਾ ਧੁੱਪ ਬੜੀ ਸੀ ਤੇ ਸਾਡੇ ਕਿਹੜਾ ਗਰੀਬਾਂ ਦੇ ਸਿਰ ਤੇ ਕੋਈ ਛੱਤ ਆ। ਭੈਣੇ, ਜੇ ਤੂੰ ਆ ਹੀ ਗਈ ਆ ਤੇ ਮੈਨੂੰ ਇੱਕ ਗਲਾਸ ਪਾਣੀ ਦਾ ਹੀ ਲਿਆ ਦੇ। ਪਾਣੀ? ਮੈਂ ਉਹਦੇ ਵਿੱਚ ਭੇਂ ਭੇਂ ਕੇ ਰੋਟੀ ਖਾ ਲੂੰਗੀ। ਕਿਉਂ, ਤੂੰ ਸਬਜ਼ੀ ਨਹੀਂ ਲੈ ਕੇ ਆਈ? ਸਬਜ਼ੀ ਭੈਣੇ ਸਾਡੇ ਲੋਕਾਂ ਦੇ ਕਰਮਾਂ 'ਚ ਕਿੱਥੋਂ? ਸਾਨੂੰ ਤੇ ਦੋ ਟਾਈਮ ਦੀ ਰੋਟੀ ਮਿਲ ਜਾਵੇ, ਅਸੀਂ ਤੇ ਰੱਬ ਦਾ ਸ਼ੁਕਰ ਕਰਦੇ ਆ ਕਿ ਸਾਨੂੰ ਦੋ ਟਾਈਮ ਦੀ ਰੱਬ ਰੋਟੀ ਦੇਈ ਜਾਂਦਾ ਆ। ਤੇ ਆ ਰੁੱਖੀ ਰੋਟੀ ਕਿੱਦਾਂ ਖਾਂਦੀ ਆ? ਭੈਣੇ, ਖਾਧੀ ਜਾਂਦੀ ਆ। ਜਦੋਂ ਭੁੱਖ ਲੱਗਦੀ ਆ ਨਾ ਤੇ ਢਿੱਡ ਨੂੰ ਉਦੋਂ ਨਹੀਂ ਪਤਾ ਲੱਗਦਾ ਕਿ ਰੋਟੀ ਰੁੱਖੀ ਆ ਕਿ ਸਬਜ਼ੀ ਨਾਲ। ਤੇ ਆਹ ਪੰਡ 'ਚ ਕੀ ਆ? ਆਹ ਭੈਣੇ, ਇਹ ਭੈਣੇ ਕੁਝ ਕੱਪੜੇ ਆ। ਤੇਰੇ ਵਰਗੀਆਂ ਬੀਬੀਆਂ ਭੈਣਾਂ ਮੈਨੂੰ ਆਪਣੇ ਕੱਪੜੇ ਤੇ ਆਪਣੇ ਬੱਚਿਆਂ ਦੇ ਕੱਪੜੇ ਦੇ ਦਿੰਦੀਆਂ ਨੇ। ਇਹੋ ਹੀ ਕੱਪੜੇ ਮੈਂ ਪਾ ਲੈਂਦੀ ਆ ਤੇ ਮੇਰੇ ਬੱਚੇ ਪਾ ਲੈਂਦੇ ਨੇ। ਭੈਣੇ, ਤੂੰ ਤੇ ਮੇਰੀਆਂ ਅੱਖਾਂ ਹੀ ਖੋਲ ਦਿੱਤੀਆਂ। ਚੱਲ ਮੈਂ ਤੈਨੂੰ ਸਬਜ਼ੀ ਲਿਆ ਕੇ ਦਿੰਦੀ ਆ।
ਮੇਰੇ ਵਿੱਚ ਕਿੰਨਾ ਹੰਕਾਰ ਸੀ, ਮੇਰੇ ਕੋਲ ਸਭ ਕੁਝ ਹੁੰਦਿਆਂ ਵੀ ਮੈਂ ਇਹਨਾਂ ਨੂੰ ਕਿੰਨੀਆਂ ਗੱਲਾਂ ਸੁਣਾਈਆਂ। ਵਾਹਿਗੁਰੂ ਜੀ ਨੇ ਤੇ ਮੈਨੂੰ ਬਹੁਤ ਕੁਛ ਦਿੱਤਾ ਹੈ, ਇੰਨਾ ਸੋਹਣਾ ਘਰ ਪਰਿਵਾਰ ਵੀ ਦਿੱਤਾ, ਪਰ ਫਿਰ ਵੀ ਮੇਰੇ 'ਚ ਕਿੰਨਾ ਹੰਕਾਰ ਸੀ। ਸਿਆਣੇ ਸੱਚ ਹੀ ਕਹਿੰਦੇ ਆ, ਕਿਸੇ ਦਾ ਪੱਕਾ ਵੇਖ ਕੇ ਆਪਣਾ ਕੱਚਾ ਨਹੀਂ ਢਾਈਦਾ। ਸਾਨੂੰ ਜੋ ਕੁਝ ਮਿਲਿਆ ਉਹਦੇ ਵਿੱਚ ਖੁਸ਼ ਰਹਿਣਾ ਚਾਹੀਦਾ।